Dainik Savera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਇਸ ਵੇਲੇ ਅਸੀਂ ਮੌਜੂਦ ਹਾਂ ਸ਼੍ਰੀ ਅਨੰਦਪੁਰ ਸਾਹਿਬ, ਜਿੱਥੇ ਸੰਗਤਾਂ ਹੁੰਮ ਹੁਮਾ ਕੇ ਨਤਮਸਤਕ ਹੋਣ ਲਈ ਆ ਰਹੀਆਂ ਨੇ। ਉੱਥੇ ਹੀ ਨੌਜਵਾਨਾਂ ਦੇ ਵਿੱਚ ਵੀ ਵੱਖਰਾ ਹੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਹੈ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਵਾਸਤੇ ਪਹੁੰਚੇ ਨੇ। ਉੱਥੇ ਹੀ ਲਗਜ਼ਰੀ ਟਰਾਲੀਆਂ ਤਿਆਰ ਕਰਕੇ ਲੈ ਕੇ ਆਏ ਨੇ, ਜਿਨ੍ਹਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਸੁੱਖ ਸਹੂਲਤਾਂ ਨੇ। ਉਹਨਾਂ ਦੇ ਨਾਲ ਗੱਲ ਵੀ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਕਿੱਥੋਂ ਆਏ ਹੋ? ਕਿੰਨੇ ਦਿਨ ਹੋ ਗਏ ਤੁਹਾਨੂੰ?
ਅਸੀਂ ਤਰਨਤਾਰਨ ਸਾਹਿਬ ਤੋਂ ਆਏ ਹਾਂ ਜੀ। ਸਾਨੂੰ ਲਗਭਗ ਮਤਲਬ ਕਿ ਇੱਥੇ ਹੋ ਹੀ ਚੱਲੇ 8-9 ਦਿਨ। ਪਹਿਲੀ ਹੋਲੀ 17 ਤਰੀਕ ਦੇ ਆਏ ਹੋਏ ਆ।
ਕਿੰਨੇ ਦਿਨ ਹੋਰ ਰੁਕੋਗੇ ਇੱਥੇ?
ਇੱਥੇ ਅਸੀਂ 2-3 ਦਿਨ ਹੋਰ ਰੁਕਾਂਗੇ। ਹੋਲਾ ਮਹੱਲਾ ਸਾਹਿਬ ਤੋਂ ਅਗਲੇ ਦਿਨ ਇੱਥੋਂ ਮਤਲਬ ਕਿ ਜਾਵਾਂਗੇ ਅਸੀਂ।
ਅੱਛਾ, ਟਰਾਲੀ ਲੈ ਕੇ ਆਉਂਦਿਆਂ ਕਿੰਨਾ ਟਾਈਮ ਹੋ ਗਿਆ ਇੱਥੇ ਗੁਰਦੁਆਰਾ ਸਾਹਿਬ?
ਸਾਨੂੰ ਟਰਾਲੀ ਲੈ ਕੇ ਆਉਂਦੇ ਆ 5 ਤੋਂ 6 ਸਾਲ ਹੋ ਗਏ ਆ। ਪਹਿਲਾਂ ਵੀ ਮਤਲਬ ਕਿ ਟਰਾਲੀ ਲੈ ਕੇ ਆਉਂਦੇ ਸੀ, ਉਸ ਤਰ੍ਹਾਂ ਸਿੰਪਲ ਟਰਾਲੀ ਲੈ ਕੇ ਆਉਂਦੇ ਸੀ। ਤਿਆਰ ਕਰਕੇ ਟਰਾਲੀ ਲੈ ਕੇ ਆਉਂਦਿਆਂ ਨੂੰ 5 ਤੋਂ 6 ਸਾਲ ਹੋ ਗਏ।
5 ਤੋਂ 6 ਸਾਲ ਤੋਂ ਇਸ ਤਰ੍ਹਾਂ ਹੀ ਤਿਆਰ ਕਰਵਾਈ ਹੈ ਕਿ ਹਰ ਸਾਲ ਕੋਈ ਬਦਲਾਅ ਵੀ ਕਰਦੇ ਹੋ?
ਪਹਿਲੇ 2 ਸਾਲ ਮਤਲਬ ਕਿ ਥੋੜ੍ਹਾ PVC ਲਗਵਾਈ ਹੋਈ ਸੀ। ਉਸ ਤੋਂ ਬਾਅਦ ਇਹ ਸਾਰਾ ਕੰਮ ਲੱਕੜ 'ਚ, ਪਲਾਈਵੁੱਡ 'ਚ, ਮਤਲਬ ਸਨਮੈਕੇ 'ਚ ਹੋਇਆ ਵਾ। ਹੁਣ ਥੋੜ੍ਹਾ ਥੋੜ੍ਹਾ ਇਹਨੂੰ ਅਪਡੇਟ ਕਰੀ ਜਾਈਦਾ।
ਅੱਛਾ ਜੀ, ਤੇ ਇਸ ਟਰਾਲੀ ਦੇ ਵਿੱਚ ਕੀ ਕੀ ਸੁੱਖ ਸਹੂਲਤਾਂ, ਜਿਵੇਂ LED ਲੱਗੀ ਹੋਈ ਹੈ, ਕੈਮਰੇ ਆ?
ਇਸ ਟਰਾਲੀ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਵੇਖੋ ਜੀ LED ਲੱਗੀ ਹੋਈ ਆ, ਜਿਸ 'ਤੇ ਮਤਲਬ ਕਿ ਹਰ ਵੇਲੇ ਗੁਰਬਾਣੀ ਕੀਰਤਨ ਚੱਲਦਾ ਹੀ ਆ ਜੀ। 2 ਨੰਬਰ 'ਤੇ ਇਹਦੇ ਵਿੱਚ ਵਾਸ਼ ਬੇਸਿਨ ਲੱਗਾ ਆ ਹੱਥ ਸੁੱਚੇ ਕਰਨ ਨੂੰ। ਸ਼ੀਸ਼ਾ ਆ ਜੀ, ਕਈ ਵੀਰ ਆਉਂਦੇ ਜਾਂਦੇ ਦਸਤਾਰ ਮਤਲਬ ਕਿ ਆਪਣੇ ਸਜਾ ਕੇ ਜਾਂਦੇ ਆ ਜੀ। RO ਆ ਜੀ ਵਧੀਆ ਪਾਣੀ ਵਾਸਤੇ। ਲਾਈਟਿੰਗ ਸ਼ਾਈਟਿੰਗ ਬਹੁਤ ਵਧੀਆ ਲੱਗੀ ਹੋਈ ਹੈ ਜੀ। ਬਾਕੀ ਇਸ ਵਿੱਚ ਪਾਵਰ ਵਿੰਡੋ ਵੀ ਹੈਗੇ ਆ ਜੀ ਅਤੇ ਪਰਦਿਆਂ ਪੁਰਦਿਆਂ ਦੀ ਸਹੂਲਤ ਕਾਫੀ ਹੈ ਜੀ। AC ਦੀ ਸਹੂਲਤ ਵੀ ਹੈਗੀ।
ਜਿਵੇਂ ਇਹ ਟਰਾਲੀ ਹੈ ਤੁਸੀਂ ਤਿਆਰ ਕੀਤੀ ਹੈ, ਤੇ ਤੁਸੀਂ ਹੀ ਯੂਜ਼ ਕਰਦੇ ਹੋ ਜਾਂ ਹੋਰ ਵੀ ਕੋਈ ਆਂਦਾ ਤਾਂ ਉਹਨਾਂ ਨੂੰ ਵੀ ਕਰਦੇ ਹੋ?
ਇਸ ਟਰਾਲੀ ਨੂੰ ਅਨੰਦਪੁਰ ਸਾਹਿਬ 'ਤੇ ਲੈ ਕੇ ਆਈਦਾ ਹੀ ਆਈਦਾ ਵਾ। ਇਸ ਤੋਂ ਇਲਾਵਾ ਸਾਲ ਦੇ ਵਿੱਚ 5-6 ਯਾਤਰਾ ਜੀ, ਜਿਵੇਂ ਬਾਬਾ ਬਕਾਲਾ ਸਾਹਿਬ ਹੋ ਗਿਆ, ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲਾ ਹੋ ਗਿਆ ਜੀ, ਬਾਬਾ ਬੁੱਢਾ ਸਾਹਿਬ, ਗੋਇੰਦਵਾਲ ਸਾਹਿਬ, ਸ੍ਰੀ ਮੁਕਤਸਰ ਸਾਹਿਬ, ਇਹਨਾਂ ਯਾਤਰਾਵਾਂ 'ਤੇ ਵੀ ਜਾਈਦਾ ਜੀ।
ਜਿੱਦਾਂ ਤੁਸੀਂ ਦੱਸਿਆ ਕਿ ਕਈ ਦਸਤਾਰ ਸਜਾਉਣ ਵਾਸਤੇ ਵੀ ਇੱਥੇ ਆਉਂਦੇ ਨੇ, ਤਾਂ ਇੱਥੇ ਸਜਾ ਸਕਦਾ ਕੋਈ ਵੀ?
ਹਾਂਜੀ ਹਾਂਜੀ, ਕੋਈ ਵੀ ਸਜਾ ਸਕਦਾ ਜੀ, ਕੋਈ ਵੀ।
ਠੀਕ ਹੈ, ਤੇ ਤੁਸੀਂ ਕਿੱਦਾਂ ਪਰਿਵਾਰ ਦੇ ਨਾਲ ਆਏ ਹੋ ਇੱਥੇ?
ਨਹੀਂ ਜੀ, ਪਰਿਵਾਰ ਨਾਲ ਨਹੀਂ ਆਏ ਅਸੀਂ, 10 ਤੋਂ 15 ਆਪਣਾ ਯਾਰ ਦੋਸਤ ਆਏ ਹਾਂ। ਪਰਿਵਾਰ ਨਾਲ ਨੈਕਸਟ ਟਾਈਮ ਵਿਸਾਖੀ 'ਤੇ ਆਈਦਾ ਜੀ।
ਜੀ, ਤੇ ਇਸ ਟਰਾਲੀ ਨੂੰ ਤਿਆਰ ਕਰਨ ਤੇ ਕਿੰਨਾ ਕੁ ਖਰਚਾ ਆਇਆ?
ਇਸ ਟਰਾਲੀ ਨੂੰ ਤਿਆਰ ਕਰਨ 'ਤੇ ਲਗਭਗ 4.5 ਲੱਖ ਰੁਪਏ ਲੱਗ ਗਿਆ ਜੀ।
ਤੇ ਖਰਚਾ ਕਿਵੇਂ ਤੁਸੀਂ ਖੁਦ ਕੀਤਾ ਜਾਂ ਕਿਵੇਂ ਕੀਤਾ?
ਨਹੀਂ ਜੀ, ਸਾਰਿਆਂ ਨੇ ਐਡਜਸਟ ਕੀਤਾ, ਸਾਰਿਆਂ ਨੇ ਖਰਚਾ ਰਲ ਮਿਲ ਕੇ ਲਗਾਇਆ ਆ।
ਹੁਣ ਤੁਸੀਂ ਇੱਥੇ 2 ਦਿਨ ਹਜੇ ਹੋਰ ਰੁਕ ਰਹੇ ਹੋ ਨਾ?
ਹਾਂਜੀ, 2 ਤੋਂ 3 ਦਿਨਾਂ ਲਈ ਹੋਰ ਰੁਕਾਂਗੇ।
ਜੀ ਬਿਲਕੁਲ, ਇੱਕ ਵਾਰ ਤਸਵੀਰਾਂ 'ਚ ਵੀ ਤੁਹਾਨੂੰ ਇਹ ਪੂਰੀ ਟਰਾਲੀ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਪੂਰੀ ਟਰਾਲੀ ਤਿਆਰ ਕੀਤੀ ਗਈ ਹੈ। LED ਲੱਗੀ ਹੋਈ ਹੈ ਜਿਸ ਦੇ ਵਿੱਚ ਸ਼ਬਦ ਕੀਰਤਨ ਚੱਲਦੇ ਨੇ ਸਾਰਾ ਦਿਨ, ਤੇ ਹੋਰ CCTV ਕੈਮਰੇ ਲੱਗੇ ਹੋਏ ਨੇ, ਐਰੋ ਲੱਗਾ ਹੋਇਆ, LED ਦੇ ਵਿੱਚ ਪੂਰੀ PVC ਕੀਤੀ ਹੋਈ ਹੈ, ਪੂਰੀ ਤਰ੍ਹਾਂ ਤਿਆਰ ਹੈ, AC ਲੱਗਾ ਹੋਇਆ। ਕੈਮਰਾਮੈਨ ਰਾਜਵੀਰ ਦੇ ਨਾਲ ਮੈਂ ਹਰਮਨਜੀਤ ਕੌਰ, Dainik Savera TV, ਸ਼੍ਰੀ ਅਨੰਦਪੁਰ ਸਾਹਿਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।